ਚੰਗੇ ਭਵਿੱਖ ਲਈ Punjab ਦੇ ਅਨੇਕਾਂ ਨੌਜਵਾਨ ਵਿਦੇਸ਼ਾਂ ਦਾ ਰੁਖ ਕਰਦੇ ਨੇ, ਪਰ ਉਸ ਧਰਤੀ ਤੇ ਨੌਜਵਾਨਾਂ ਦੀਆਂ ਮੌਤਾਂ ਦੀਆਂ ਖਬਰਾਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਅਜਿਹੀ ਹੀ ਮੰਦਭਾਗੀ ਖਬਰ ਇੱਕ ਹੋਰ ਨਿਕਲ ਕੇ ਸਾਹਮਣੇ ਆਈ, ਜਿੱਥੇ ਮਾਪਿਆਂ ਦੇ ਇਕਲੌਤੇ ਪੁੱਤ ਦੀ Canada ਦੇ ਵਿੱਚ ਮੌਤ ਹੋ ਗਈ ਹੈ। ਇਹ ਨੌਜਵਾਨ ਕੋਟਕਪੂਰਾ ਦਾ ਰਹਿਣ ਵਾਲਾ ਸੀ। ਮ੍ਰਿਤਕ ਨੌਜਵਾਨ 1.5 ਸਾਲ ਪਹਿਲਾਂ ਹੀ ਸਟੱਡੀ ਵੀਜ਼ੇ ਤੇ Canada ਪੜ੍ਹਨ ਲਈ ਗਿਆ ਸੀ, ਜਿੱਥੇ ਉਹ ਬਿਮਾਰ ਹੋ ਗਿਆ ਤੇ ਉਸ ਦੀ ਹੁਣ ਮੌਤ ਹੋ ਗਈ ਹੈ। ਉਧਰ ਗੱਲਬਾਤ ਕਰਦੇ ਮ੍ਰਿਤਕ ਨੌਜਵਾਨ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਨੇ ਆਪਣੇ ਲਾਡਲੇ ਪੁੱਤ ਕਰਨਵੀਰ ਨੂੰ ਚੰਗੇ ਭਵਿੱਖ ਦੇ ਲਈ Canada ਸਟੱਡੀ ਵੀਜ਼ੇ ਤੇ ਭੇਜਿਆ ਸੀ ਤੇ ਉਹਨਾਂ ਦਾ ਲੜਕਾ ਬਾਸਕਟਬਾਲ ਦਾ ਨੈਸ਼ਨਲ ਪੱਧਰ ਤੇ ਖਿਡਾਰੀ ਵੀ ਰਹਿ ਚੁੱਕਿਆ ਸੀ। ਉਹਨਾਂ ਨੇ ਦੱਸਿਆ ਕਿ 24 ਦਸੰਬਰ ਨੂੰ ਉਹਨਾਂ ਦੇ ਲੜਕੇ ਦੀ ਕਾਲ ਆਈ ਸੀ ਕਿ ਉਸਦੇ ਪਿੱਠ ਦੇ ਵਿੱਚ ਹਲਕੀ ਜਿਹੀ ਦਰਦ ਹੈ, ਪਰ ਪਤਾ ਨਹੀਂ 26 ਦਸੰਬਰ ਨੂੰ ਇੱਕਦਮ ਹੀ ਸੀਰੀਅਸ ਕਿਵੇਂ ਹੋ ਗਿਆ ਤੇ ਉਸਦੀ ਮੌਤ ਹੋ ਗਈ ਹੈ। ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤ ਦੀ ਲਾਸ਼ ਨੂੰ ਜਲਦ ਤੋਂ ਜਲਦ ਭਾਰਤ ਲਿਆਂਦਾ ਜਾਵੇ, ਤਾਂ ਜੋ ਉਹ ਆਪਣੇ ਲਾਡਲੇ ਪੁੱਤ ਦਾ ਮੂੰਹ ਆਖਰੀ ਵਾਰ ਦੇਖ ਸਕਣ।
ਇੰਨਾ ਮਾੜਾ ਹੋਇਆ, ਮੈਂ ਦੱਸ ਹੀ ਨਹੀਂ ਸਕਦਾ। ਬੱਚੇ ਨੂੰ ਚਾਵਾਂ ਦੇ ਨਾਲ ਭੇਜਿਆ ਸੀ, ਚੱਲ ਚਾਰ ਪੈਸੇ ਕਮਾਊਗਾ। ਜੋ ਉੱਥੇ ਘਟਨਾ ਵਾਪਰੀ ਆ, ਉਹਦੇ ਬਾਰੇ ਤਾਂ ਮੇਰੇ ਕੋਲ ਬੋਲਿਆ ਨਹੀਂ ਜਾ ਸਕਦਾ। ਪਰਮਾਤਮਾ ਇਹੋ ਜਿਹਾ ਦੁੱਖ ਵੈਰੀ ਦੁਸ਼ਮਣ ਨੂੰ ਵੀ ਨਾ ਦੇਵੇ।
ਗਿਆ ਸੀ ਬੇਟਾ, ਕਿੰਨੇ ਟਾਈਮ ਸੀ?
ਇਹ 1 ਸਾਲ ਤੇ 4 ਮਹੀਨੇ ਬੇਟੇ ਨੂੰ ਗਏ ਨੂੰ ਹੋ ਗਏ ਸੀ।
ਕੀ ਨਾਂ ਸੀ ਔਰ
ਕਿੰਨੀ ਉਮਰ?
ਬੇਟੇ ਦੀ ਨਾਂ ਕਰਨਵੀਰ ਸਿੰਘ ਸੀ ਤੇ ਉਮਰ ਉਹਦੀ 20 ਸਾਲ 4 ਮਹੀਨੇ ਸੀ।
ਸਾਨੂੰ ਪਤਾ ਲੱਗਾ ਬੇਟਾ ਬਾਸਕਟਬਾਲ ਦਾ ਬਹੁਤ ਵਧੀਆ ਪਲੇਅਰ ਸੀ।
ਹਾਂ, ਬਾਸਕਟਬਾਲ ਦਾ ਅੱਛਾ ਪਲੇਅਰ ਸੀ, ਡੀਏਵੀ ਸਕੂਲ 'ਚ ਹੀ ਪੜ੍ਹਿਆ, ਨੈਸ਼ਨਲ ਲੈਵਲ ਦਾ ਪਲੇਅਰ ਵੀ ਸੀ ਬਾਸਕਟਬਾਲ।
ਕੈਨੇਡਾ ਦੇ ਕਿਹੜੇ ਸ਼ਹਿਰ ਵਿੱਚ ਸੀ?
ਇਹ ਵਿਨੀਪੈਗ ਹੈ Canada ਦੇ ਵਿੱਚ।
ਤੁਸੀਂ ਲੋਕਾਂ ਨੂੰ ਕੀ ਮੈਸੇਜ?
ਤੇ ਇਹ ਜਿਹੜੀ ਹੈ ਉਹਨਾਂ ਦੀ ਅਚਨਚੇਤ ਮ੍ਰਿਤੂ ਕਿਸ ਕਾਰਨ ਹੋਈ?
ਉਹਦਾ ਅਸਲ ਕਾਰਨ ਪਤਾ ਹੀ ਨਹੀਂ ਲੱਗ ਸਕਿਆ ਕਿ ਬੱਚੇ ਨੇ ਮੈਨੂੰ 3 ਦਿਨ ਪਹਿਲਾਂ ਕਿਹਾ ਕਿ ਮੇਰੀ ਬੈਕਬੋਨ ਦੇ ਵਿੱਚ ਥੋੜ੍ਹੀ ਜਿਹੀ ਦਰਦ ਹੁੰਦੀ ਆ, ਅਤੇ ਉਹ ਮੈਂ ਕਿਹਾ ਬੇਟੇ ਤੂੰ ਡਾਕਟਰ ਦੇ ਕੋਲੇ ਜਾ ਵੜਾ। ਉਹਨੇ ਪੇਨ ਕਿਲਰ ਮੈਡੀਸਨ ਲਈ ਉੱਥੋਂ ਅਤੇ 25 ਤੱਕ ਬਿਲਕੁਲ ਠੀਕ ਸੀ ਅਤੇ 26 ਨੂੰ ਸੀਰੀਅਸ ਹੋ ਗਿਆ। ਫਿਰ ਮੇਰੇ ਰਿਲੇਟਿਵ ਸੀ, ਉਹ ਉਹਨੂੰ ਹੋਸਪਿਟਲ ਲੈ ਗਏ, ਜਿੱਥੇ ਜਾ ਕੇ ਬੱਚੇ ਨੇ ਦਮ ਤੋੜ ਦਿੱਤਾ।
ਭਾਰਤ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਭਾਰਤ ਸਰਕਾਰ ਨੂੰ ਇਹੀ ਕਹਿੰਦੇ ਹਾਂ ਵੀ ਜੀ ਵੱਧ ਤੋਂ ਵੱਧ ਮਦਦ ਹੋ ਸਕਦੀ ਹੈ, ਸਾਡੀ ਮਦਦ ਕਰੋ ਬੱਚੇ ਨੂੰ ਇੱਥੇ ਲਿਆਉਣ ਦੇ ਵਿੱਚ, ਤਾਂ ਜੋ ਅਸੀਂ ਬੱਚੇ ਦਾ ਆਖਰੀ ਵਾਰ ਦਾ ਮੂੰਹ ਦੇਖ ਸਕੀਏ।
ਨੌਜਵਾਨ ਦੀ ਮੌਤ ਦੀ ਖਬਰ ਸੁਣਨ ਤੋਂ ਬਾਅਦ ਪਰਿਵਾਰ ਤੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਉਧਰ ਕੁਲਤਾਰ ਸਿੰਘ ਸੰਧਵਾਂ ਵੀ ਦੁੱਖ ਵੰਡਾਉਣ ਲਈ ਉਸ ਮ੍ਰਿਤਕ ਦੇ ਘਰ ਪੁੱਜੇ ਨੇ। ਉਹਨਾਂ ਨੇ ਪੀੜਤ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਤੇ ਭਾਣਾ ਮੰਨਣ ਦੀ ਬਲ ਬਖਸ਼ਣ ਦੀ ਅਰਦਾਸ ਕੀਤੀ ਹੈ।
ਦੇਖੋ, ਬੜੀ ਦੁਖਦਾਈ ਇਹ ਖਬਰ ਹੈ ਕਿ ਕਾਕਾ ਕਰਨਵੀਰ ਸਿੰਘ, ਮੇਰੇ ਤਾਂ ਬੱਚਿਆਂ ਵਰਗਾ ਸੀ ਉਹ, ਉਹ ਐਕਸਪਾਇਰ ਹੋ ਗਿਆ Canada ਵਿਨੀਪੈਗ ਦੇ ਵਿੱਚ ਔਰ ਬੜਾ ਪ੍ਰੋਮਿਸਿੰਗ ਨੌਜਵਾਨ ਸੀ। ਉਹ ਅਸੀਂ ਮਤਲਬ ਸਾਡੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਹੈ। ਉਹਦੀ ਡੈੱਡ ਬਾਡੀ ਇੱਥੇ ਲਿਆਉਣ ਵਾਸਤੇ ਕਵਾਇਦ ਸ਼ੁਰੂ ਕਰ ਦਿੱਤੀ ਹੈ। ਜਿੱਥੇ ਵੀ ਕਿਤੇ, ਭਾਵੇਂ ਵਿਦੇਸ਼ ਮੰਤਰਾਲੇ 'ਚ ਜਾਂ ਐਮਬੈਸੀ 'ਚ, ਕਿਤੇ ਵੀ ਕਿਤੇ ਕੋਈ ਗੱਲਬਾਤ ਕਰਨੀ ਪਏਗੀ, ਕੋਈ ਕੋਰਸਪੋਂਡੈਂਸ ਕਰਨੀ ਪਏਗੀ, ਮੈਂ ਇਹ ਕਰਵਾਵਾਂਗਾ ਔਰ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਵੀ ਧਿਆਨ 'ਚ ਲਿਆਵਾਂਗਾ।
ਸਪੀਕਰ ਸਾਹਿਬ, ਜਿਹੜੀ ਹੋੜ ਲੱਗੀ ਹੋਈ ਹੈ ਬੱਚਿਆਂ ਨੂੰ ਬਾਹਰ ਭੇਜਣ ਦੀ, ਇਸ ਤਰ੍ਹਾਂ ਦੇ ਹਾਦਸੇ ਹੋ ਰਹੇ ਆ, ਉਹਨਾਂ ਲੋਕਾਂ ਨੂੰ ਤੁਸੀਂ ਕੋਈ ਮੈਸੇਜ ਦੇਣਾ?
ਦੇਖੋ, ਮੈਂ ਜਿੰਨਾ ਕੁ ਉੱਥੇ ਵੇਖਿਆ Canada 'ਚ, ਉੱਥੇ ਸੈਚੂਰੇਸ਼ਨ ਆ ਗਈ ਆ। ਸੋ ਜ਼ਮੀਨਾਂ ਵੇਚ ਕੇ ਆਪਦੇ ਪੁੱਤ, ਜਿਨ੍ਹਾਂ ਦਾ ਕੋਈ ਮੁੱਲ ਹੀ ਨਹੀਂ, ਉਹਨਾਂ ਨੂੰ ਉੱਥੇ ਹੁਣ ਭੇਜਣ ਤੋਂ ਮੇਰਾ ਖਿਆਲ ਆਪਾਂ ਨੂੰ ਹੋਰ ਸੋਚਣਾ ਚਾਹੀਦਾ, ਬਹੁਤ ਜ਼ਿਆਦਾ ਸੋਚ ਵਿਚਾਰ ਕਰਕੇ। ਔਰ ਮਾਣਯੋਗ ਮੁੱਖ ਮੰਤਰੀ ਸਾਹਿਬ ਇੱਥੇ ਹੀ ਮੌਕੇ ਪੈਦਾ ਕਰਨ ਵਾਸਤੇ ਲੱਗੇ ਹੋਏ ਆ, ਕੰਮ ਦੇ, ਬਿਜ਼ਨਸ ਦੇ। ਔਰ Punjab ਵਰਗੀ ਧਰਤੀ ਦੁਨੀਆ 'ਚ ਕਿਤੇ ਨਹੀਂ ਹੈ। ਜਿਹੜੀਆਂ ਕਮੀਆਂ ਆਪਾਂ ਹੌਲੀ ਹੌਲੀ ਦੂਰ ਕਰ ਲਾਂਗੇ। ਸੋ ਆਪਾਂ ਨੂੰ ਸੋਚ ਕੇ ਹੀ ਭੇਜਣਾ ਚਾਹੀਦਾ।